ਮੈਂ A S I Rajwinder Singh, traffic incharge, Shri Fatehgarh Sahib, ਆਪ ਜੀ ਦੇ ਮਾ- ਚੈਨਲ ਦੇ ਮਾਧਿਅਮ ਰਾਹੀਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਅਪੀਲ ਕਰਨੀ ਚਾਹੁੰਦਾ। ਸਾਡੇ ਸ਼੍ਰੀਮਾਨ S S P doctor Ravjot Grewal, S S P Fatehgarh Sahib, D S P Rajpal Singh headquarter and inspector Inderpreet Singh ji Badungar, ਉਹਨਾਂ ਦੀ ਰਹਿਨਮਾਈ ਹੇਠ ਜੋ ਵੀ ਅਸੀਂ ਅ, ਸੈਮੀਨਾਰ ਸਕੂਲਾਂ ਕਾਲਜਾਂ ਦੇ ਵਿੱਚ ਲਾਉਂਦੇ ਆ ਜੀ, ਉਹ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਵੀ ਜਿਹੜਾ ਇਹ ਸਰਕਾਰ ਨੇ ਹੁਕਮ ਅ, ਕਾਨੂੰਨ ਪਾਸ ਕੀਤਾ ਹੈਗਾ ਜੀ, ਉਹਦਾ ਜਿਹੜਾ ਵੀ ਪੱਚੀ ਹਜ਼ਾਰ ਰੁਪਇਆ ਫਾਈਨ ਐਂਡ ਤਿੰਨ ਸਾਲ ਦੀ ਸਜ਼ਾ ਹੋਣੀ ਹੈ, ਕਿਤੇ ਇਹ ਭੁਲੇਖਾ ਨਾ ਰਵੇ ਵੀ ਇਹ ਜਦੋਂ ਕੋਈ ਹਾਦਸਾ ਵਾਪਰੂਗਾ ਤਾਂ ਉਸ ਤੋਂ ਬਾਅਦ ਹੋਣੀ ਹੈ ਜੀ। ਇਹ ਐਟ the spot ਹੀ, ਜਿੱਥੇ ਇਹ ਰੋਕ ਲਿਆ ਗਿਆ, ਉੱਥੇ ਹੀ ਇਹ ਕਾਨੂੰਨ ਲਾਗੂ ਹੋਏਗਾ ਜੀ।
ਕੋਈ ਜਾਗਰੂਕ ਵੀ ਕਰਦੇ ਸਕੂਲਾਂ ਦੇ ਵਿੱਚ?
ਹਾਂਜੀ, ਬਿਲਕੁਲ, ਅਸੀਂ ਸਕੂਲਾਂ 'ਚ ਜਾ ਕੇ ਜਾਗਰੂਕ ਕਰ ਰਹੇ ਹਾਂ ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਬੁਲਾ ਕੇ, ਡਰਾਈਵਰ ਅ, ਨੂੰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਜਾਗਰੂਕ ਕਰਦੇ ਹਾਂ ਵੀ ਤੁਸੀਂ ਹਰ ਪਾਸਿਓਂ ਸਾਰਿਆਂ ਦੀ ਜ਼ਿੰਮੇਵਾਰੀ ਬਣਨੀ ਹੈ, ਕਿਉਂਕਿ ਬੱਚੇ ਆਉਣ ਵਾਲੇ ਆਪਣਾ ਭਵਿੱਖ ਨੇ ਤੇ ਅੱਜ ਕੱਲ੍ਹ ਹਰ ਇੱਕ ਦਾ ਇੱਕ ਇੱਕ ਬੱਚਾ ਜੀ। ਬੱਚੇ ਸਕੂਲ ਦੇ ਵਿੱਚ ਸੇਫਟੀ ਨਾਲ ਆਉਣ ਅਤੇ ਸੇਫਟੀ ਨਾਲ ਹੀ ਘਰ ਜਾਣ।